ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਤੋਕੜ ਗੱਭਣ ਗਾਂ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਬਲਜੀਤ ਸਿੰਘ, ਪਿੰਡ ਬੁੱਟਰ, ਜ਼ਿਲ੍ਹਾ ਤੇ ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8195984391। ਇੱਕ ਦੂਜਾ ਦੇ ਨੇ ਬਾਈ।
ਦੂਜਾ ਜੀ।
9781355294।
ਠੀਕ ਆ ਬਾਈ। ਸੂਆ ਬਾਈ ਕਿੰਨਵਾਂ ਸੂਈ ਵੀ ਆ?
ਸੂਆ ਬਾਈ ਇਸ ਟਾਈਮ ਦੂਜਾ ਸੂਆ, ਤੀਜੇ ਨੂੰ ਗੱਭਣ।
ਕਿੰਨੇ ਟਾਈਮ ਦੀ ਬਾਈ?
2.5 ਮਹੀਨਿਆਂ ਦੀ ਪ੍ਰੋਪਰ ਆਪਦੀ ਚੈੱਕ ਪਾਸ ਕਰਕੇ।
ਚੈੱਕ ਪਾਸ।
ਹਾਂਜੀ।
ਤੇ ਦੁੱਧ ਕਿੰਨਾ ਜੀ?
ਦੁੱਧ ਬਾਈ ਜਿਹੜਾ ਐਨ 15 ਕਿਲੋ ਹੋਊਗਾ, ਆਪਾਂ 14 ਕਹਿ ਕੇ ਦੇਵਾਂਗੇ।
15 ਕਿਲੋ ਭਾਂਡੇ ਵਾਲਾ।
ਭਾਂਡੇ ਵਾਲਾ ਐਨ ਜਿਹੜਾ ਕੰਡੇ ਚੜਦਾ।
ਜੇ ਕੋਈ ਵੀ ਚਵਾਈ ਕਰਨੀ ਚਾਹੁੰਦਾ ਹੋਵੇ।
ਭਲਾ ਦੋ ਦੀ ਚਾਰ ਡੰਗ ਕਰ ਸਕਦਾ।
ਥਣਾਂ ਦੀ ਓਕੇ ਆ ਜੀ?
ਜਮਾਂ ਪ੍ਰੋਪਰ ਆ, ਭਲਾ ਆਪਾਂ ਧਾਰਾਂ ਮਾਰ ਕੇ ਦਿਖਾ ਦੇ
ਧਾਰਾਂ ਮਾਰਦੇ ਆਪਾਂ ਬਾਅਦ ਚ ਤੋਰ ਕੇ ਦਿਖਾ ਦਿੰਨੇ ਆ।
ਬਾਈ।
ਥਣਾਂ ਦੀ ਓਕੇ ਆ।
ਠੰਡੀ ਸੀ ਆ ਜਮਾਂ, ਕੋਈ ਭੂਰ ਨਹੀਂ ਛਿੱਟਾ ਨਹੀਂ।
ਲਓ ਜੀ, ਚੈੱਕ ਕਰੋ। ਬਸ ਵੀਰੇ ਬਸ, ਮਗਰ ਗੰਨੇ ਵਰਗੀ ਮੋਟੀ ਧਾਰ ਆ। ਬਸ ਬਾਈ, ਸੀਲ ਸਲੱਗ ਇੰਨੀ ਆ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਕੋਈ ਲੋੜ ਹੀ ਨਹੀਂ ਬਾਈ, ਭਲਾ ਜਵਾਕ ਬੈਠੀ ਜਾਣ, ਕੋਈ ਵੱਡਾ ਬੈਠਾ, ਕੁੜੀ ਬੁੜੀ ਕੋਈ ਚੋਈ ਜਾ।
ਤੜਕੇ ਕਿੰਨੇ ਵਜੇ ਚਵਾਈ ਹੋਈ ਆ?
ਤੜਕੇ ਬਾਈ ਇਹਦੀ ਤਕਰੀਬਨ 6 ਵਜੇ ਦੀ ਚਵਾਈ ਹੋਈ ਵੀ।
ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ, 10:02 ਦਾ। ਤੋਰ ਕੇ ਦਿਖਾ ਦੀ ਵੀਰੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ। ਸ਼ਾਮ ਨੂੰ ਜਾ ਕੇ 6 ਵਜੇ ਫੇਰ ਚਵਾਈ ਹੋਣੀ ਆ। 8 ਘੰਟੇ ਚਵਾਈ ਚ ਬਾਕੀ ਨੇ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਪੂਰਾ ਭਰਿਆ ਹੋਣਾ ਸੀ। ਕੱਦ ਕਾਠ ਦੀ ਵੀ ਚੰਗੀ ਆ, ਵਜਨ ਦੀ ਚੰਗੀ ਆ। ਜਿਹੜਾ ਨੈਟ ਦੁੱਧ ਆ, ਮੇਰੀ ਬੇਨਤੀ ਆ ਸਪੈਸ਼ਲ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ, ਆਪਦਾ ਪਰਸਨਲ ਡਾਕਟਰ। ਤੇ ਜਿਹੜਾ ਦੁੱਧ ਆ, ਚਵਾਈ ਤੁਸੀਂ ਕਰਨੀ ਆ।
22-23 ਕਿਲੋ ਦੁੱਧ ਬਾਈ ਨਾਰਮਲ ਸੇਵਾ ਤੇ ਤਾਜੀ ਦਿੰਦੇ ਜਮਾਂ ਨਾਰਮਲ।
ਦਿੱਤਾ ਵਾ। ਐਡੀ ਗਾਂ ਨੂੰ ਕੋਈ ਬਾਹਲਾ ਨਹੀਂ ਬਈ, ਜਿਹੜੀ ਹੁਣ ਹੀ 14-15 ਕਿਲੋ ਦੇਈ ਜਾਂਦੀ ਹੈ ਤੇ 22-23 ਕਿਲੋ ਕੋਈ ਬਾਹਲਾ ਨੀ ਗਾ।
ਦਰਮਿਆਨੀ ਸੇਵਾ ਦੇ ਘਰੇ ਸੀਗੀ ਬਾਈ ਗਾਂ
ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਆ, ਲੱਥਾਂ ਨਾਲ ਨਿਖੜਵੇਂ ਆ ਜੀ ਸਾਰੇ, ਵਜਨ ਵਜੂਦ ਦੀ ਪੂਰੀ ਆ। ਦੁੱਧ ਜਿਹੜੀ ਤਸੱਲੀ ਤੁਸੀਂ ਕਰ ਲੈਣੀ ਆ, ਡਾਕਟਰ ਆਪਦਾ।
ਪੂਰੀ ਬਾਈ ਵੱਡੀ ਆ, ਛੋਟੀ ਗਾਂ ਨੀ ਗੀ, ਪੂਰੀ ਵੱਡੀਆਂ ਗਾਈਆਂ ਚ ਆਉਂਦੀ ਆ।
ਸਹੀ ਗੱਲ ਹੈ ਜੀ। ਡਾਕਟਰ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ,
ਹੱਥ ਨੇ ਬਾਈ ਐ ਪੂਰਾ ਐ ਲੇਵਾ ਟੈਟ ਐ ਫੱਟੇ ਵਾਂਗੂ ਕਰ ਜਾਂਦੀ ਹੁਣ ਤਾਂ ਚਵਾਈ ਦਾ ਟਾਈਮ ਵੇਖ ਲਈ।
ਫੁੱਲ ਭਰਿਆ ਹੁੰਦਾ। ਬਾਕੀ ਬਈ ਬਾਈ ਕਹਿੰਦਾ ਮੇਰੇ ਘਰੇ ਚਾਹੇ 4 ਦਿਨ ਕੋਈ ਚੋਈ ਜਾਵੇ। ਮੁੱਲ ਬਾਈ ਇਹਦਾ?
ਮੁੱਲ ਬਾਈ ਆਪਾਂ ਛੋੜ ਛੱਪਾ ਕਰਨਾ 45,000 ਰੁਪਿਆ ਲੈ,
ਕੱਲੀ ਛੋੜ ਹੀ ਕਰਨੀ,
ਛੋੜ ਹੀ ਕਰਨੀ ਆ, ਵਿੱਚੋਂ ਕੋਈ ਮੇਰਾ ਵੀਰ ਆਏ ਨਾ ਕਹਦੇ ਵੀ ਕੀ ਆਏ ਆ ਤੇ ਜਾਉ ਬਸ ਨਾ ਆਵੇ ਬਾਈ ਆਪਣੀ।
40 ਵਾਲਾ ਕੋਈ ਨਾ ਆਵੇ।
ਹਾਂ।
ਠੀਕ ਹੈ ਜੀ। ਬਾਈ ਕਹਿੰਦਾ ਮੁੱਲ 45,000, ਕੱਲਾ ਛੋੜ ਹੀ ਕਰਨਾ। ਮੰਗਣ ਨੂੰ ਚਾਹੇ 55 ਮੰਗਵਾ ਲਓ, 60 ਮੰਗਾ ਲਓ, ਪਰ 45,000 ਚੋਂ ਛੋੜ ਹੀ ਹੋਣੀ ਆ।
15 ਕਿੱਲੋ ਦੁੱਧ ਆ ਜੀ ਤੇ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਤਸੱਲੀ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਸੀ।
ਸੀਲ ਸਾਊ ਬਾਈ ਤੁਸੀਂ ਵੇਖ ਹੀ ਲਈ ਆ, ਜਮਾ ਠੰਡੀ ਆ ਪ੍ਰੋਪਰ, ਕੋਈ ਬਿਨਾਂ ਪਾਸੇ ਦੋਨਾਂ ਪਾਸਿਆਂ ਦੀ ਬੈਠਾ ਚੋਈ ਜਾਵੇ, ਕੋਈ ਐ ਨਹੀਂ ਕਰਮਾਂ ਵਾਲੀ ਨੂੰ ਕੋਈ ਵਹਿਮਾ ਨਹੀਂ।
ਬਿਨਾਂ ਨਿਆਣੇ ਤੋਂ। ਠੀਕ ਆ ਜੀ, ਬਾਕੀ ਬਾਈ ਨਾਲ ਕਨੈਕਟ ਕਰ ਸਕਦੇ ਜੀ।
ਹਾਂ।
ਧੰਨਵਾਦ ਜੀ।